ਮੈਮ, ਅੱਜ ਇੱਥੇ ਕੀ ਐਕਟੀਵਿਟੀ ਹੋਈ ਹੈ ਮੈਮ, ਲੁਧਿਆਣਾ ਜੀਟੀ ਰੋਡ ਤੇ ਜਗਰਾਉਂ?
ਹਾਂ, ਅੱਜ ਇੱਥੇ ANTF, Anti Narcotic Task Force ਦੀ ਟੀਮ ਫਿਰੋਜ਼ਪੁਰ ਤੋਂ ਆਈ ਸੀਗੀ, ਜਿਨ੍ਹਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਵੱਡੇ ਲੈਵਲ ਦੇ ਕਮਰਸ਼ੀਅਲ ਕੁਆਂਟੀਟੀ ਦੇ ਡਰੱਗ ਸਪਲਾਇਰਸ ਜਿਨ੍ਹਾਂ ਦੀ ਐਕਟੀਵਿਟੀ ਹੈਗੀ ਹੈ, ਉਹ ਵੱਡੇ ਲੈਵਲ ਤੇ ਡਰੱਗ ਪੈਡਲਿੰਗ ਦੀ ਐਕਟੀਵਿਟੀ ਕਰਨ ਵਾਲੇ ਹੈਗੇ ਹੈ। ਤੇ ਜਿਨ੍ਹਾਂ ਨੂੰ ਜਦੋਂ ਇਹਨਾਂ ਦੇ ਨਾਲ ਜਦੋਂ ਸਾਡੀ ANTF ਦੀ ਟੀਮ ਹੈਗੀ ਹੈ, ਇਹ ਗੱਲਬਾਤ ਕਰਨ ਲੱਗੀ, ਡਰੱਗ ਦੀ ਡੀਲਿੰਗ ਕਰਨ ਲੱਗੀ, ਜਿਹੜੇ ਕਿ ਡਿਕੋਏ ਦੇ ਰੂਪ ਵਿੱਚ ਇਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀਗੇ, ਉਦੋਂ ਜਦੋਂ ਡਰੱਗ ਦੀ ਡੀਲਿੰਗ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈਗੀ ਹੈ, ਉਹਨਾਂ ਨੂੰ ਸ਼ੋ ਮਨੀ ਦਿਖਾਇਆ ਗਿਆ, ਉਦੋਂ ਜਿਹੜੇ ਦੋ ਮੁਜਰਿਮ ਸੀਗੇ, ਜਿਹੜੇ ਵੱਡੇ ਲੈਵਲ ਦੇ ਡਰੱਗ ਸਪਲਾਇਰਸ ਹੈਗੇ ਹੈ, ਜਿਨ੍ਹਾਂ ਵਿੱਚੋਂ ਇੱਕ ਧਰਮਿੰਦਰ ਸਿੰਘ ਸਨ ਆਫ ਜਗਤਾਰ ਸਿੰਘ, ਜੋ ਕਿ ਸਲੇਮਪੁਰ ਪੁਲਿਸ ਸਟੇਸ਼ਨ ਸਿਧਵਾ ਬੇਟ ਦਾ ਰਹਿਣ ਵਾਲਾ ਹੈ, ਤੇ ਦੂਜਾ ਜਗਸੀਰ ਖਾਨ ਸਨ ਆਫ ਖਰੇਤੀ ਖਾਨ, ਜੋ ਕਿ ਡੇਰਾਬੱਸੀ ਦਾ ਰਹਿਣ ਵਾਲਾ ਹੈ। ਇਹਨਾਂ ਦੀ ਇੱਕਦਮ ਨੀਅਤ ਖਰਾਬ ਹੋ ਗਈ ਤੇ ਇਹਨਾਂ ਨੇ ਪੈਸੇ ਜਿਹੜੇ ਹੈਗੇ ਉਹ ਸਨੈਚ ਕਰਕੇ ਸਾਡੇ ਮੁਲਾਜ਼ਮ ਦੇ ਉੱਪਰ ਅਚਾਨਕ ਫਾਇਰ ਖੋਲਤਾ। ਤੇ ਉਹ ਸਾਡੇ ਮੁਲਾਜ਼ਮ ਨੇ ਬੜੇ ਹੀ ਚੁਸਤਾਈ ਦਿਖਾਉਂਦੇ ਹੋਏ ਇੱਕਦਮ ਪਾਸੇ ਹੋ ਕੇ ਆਪਣੀ ਜਾਨ ਬਚਾਈ ਤੇ ਉਹ ਫਾਇਰ ਸਾਡੀ ਮੁਲਾਜ਼ਮ ਦੀ ਗੱਡੀ ਵਿੱਚ ਵੱਜਿਆ, ਜਿਹਦੇ ਕਰਕੇ ਉਹ ਸ਼ੀਸ਼ੇ ਵਿੱਚੋਂ ਆਰ-ਪਾਰ ਹੁੰਦੇ ਆ ਗੀਅਰ ਬਾਕਸ ਦੇ ਵਿੱਚ ਲੱਗਿਆ। ਪਰੰਤੂ ਨਾਲ ਦੀ ਨਾਲ ਹੀ ਸਾਡੇ ਮੁਲਾਜ਼ਮ ਨੇ ਸੈਲਫ ਡਿਫੈਂਸ ਦੇ ਵਿੱਚ ਆਪਣੀ ਜਾਨ ਬਚਾਉਣ ਲਈ ਤੇ ਆਪਣੇ ਸਾਥੀਆਂ ਦੀ ਜਾਨ ਬਚਾਉਣ ਵਾਸਤੇ ਇੱਕ ਐਕਸਚੇਂਜ ਆਫ ਫਾਇਰ ਦੇ ਵਿੱਚ ਜਿਹੜਾ ਫਾਇਰ ਕੀਤਾ, ਉਹ ਇਸ ਮੁਜਰਿਮ ਧਰਮਿੰਦਰ ਸਿੰਘ ਦੀ ਛਾਤੀ ਵਿੱਚ ਵੱਜਿਆ, ਜਿਸ ਕਰਕੇ ਉਹ ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਇਮੀਡੀਏਟਲੀ ਉਹਨੂੰ ਸਿਵਲ ਹਸਪਤਾਲ ਦੇ ਵਿੱਚ ਰਸ਼ ਕਰਕੇ ਪਹੁੰਚਾਇਆ ਗਿਆ, ਜਿੱਥੇ ਕਿ ਉਹਦੀ ਡੈਥ ਹੋ ਗਈ ਹੈ। ਇਹਨਾਂ ਮੁਜਰਿਮਾਂ ਕੋਲੋਂ ਇਸ ਭੱਜ ਦੌੜ ਦੇ ਵਿੱਚ ਜਿਹੜਾ ਦੂਜਾ ਮੁਜਰਿਮ ਸੀਗਾ ਜਗਸੀਰ ਖਾਨ, ਉਹ ਭਗੌੜਾ ਹੋ ਗਿਆ, ਉੱਥੋਂ ਫਰਾਰ ਹੋ ਗਿਆ। ਤੇ ਇਹਨਾਂ ਮੁਜਰਿਮਾਂ ਕੋਲੋਂ ਇੱਕ ਜਿਹੜੀ ਸਵਿਫਟ ਡਿਜ਼ਾਇਰ ਕਾਰ, ਜਿਹਦੇ ਵਿੱਚ ਡਰੱਗਸ ਦੀ ਵੱਡੇ ਪੈਮਾਨੇ ਤੇ ਡੀਲਿੰਗ ਕਰਦੇ ਸਨ, ਉਹ ਕਾਰ ਤੇ ਜਿਹੜੀ ਇਲੀਗਲ ਵੈਪਨ ਪਿਸਟਲ, ਜਿਹਦੇ ਰਾਹੀਂ ਇਹਨਾਂ ਨੇ ਸਾਡੇ ਮੁਲਾਜ਼ਮਾਂ ਦੇ ਉੱਤੇ ਫਾਇਰ ਖੋਲਿਆ ਸੀ, ਉਹ ਪਿਸਟਲ, ਜਿਹਦੇ ਵਿੱਚ ਲਾਈਵ ਰਾਉਂਡ ਵੀ ਮੌਜੂਦ ਹੋਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਉਹ ਪਿਸਟਲ ਤੇ ਉਸ ਤੋਂ ਇਲਾਵਾ 2 ਕਿਲੋ ਤੋਂ ਵੱਧ ਦੀ ਹੀਰੋਇਨ ਦੀ ਰਿਕਵਰੀ ਹੋਣ ਦੀ ਸੰਭਾਵਨਾ ਹੈਗੀ ਹੈ।
ਜੀ। ਤੇ ਮੈਮ, ਹੁਣ ਤੱਕ ਉਹ ਜਿਹੜੀ ਰਿਕਵਰੀ ਹੈ ਹੀਰੋਇਨ ਦੀ ਹੋਈ ਹੈ ਜਾਂ ਅਜੇ ਸੰਭਾਵਨਾ ਹੈ?
ਉਹ ਹਾਲੇ ਰਿਕਵਰੀ ਜਿਹੜੀ ਹੈਗੀ ਹੈ, ਉਹਦੀ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਅਸੀਂ ਕਰਵਾ ਰਹੇ ਹੈ।
ਤੇ ਉਸ ਤੋਂ ਬਾਅਦ ਜਦੋਂ ਐਗਜ਼ੈਕਟ ਕੁਆਂਟੀਟੀ ਹੈਗੀ ਹੈ, ਉਹ ਅਸੀਂ ਤੁਹਾਨੂੰ ਦੱਸ ਦਾਂਗੇ।
ਇਹ ਪਤਾ ਲੱਗਿਆ ਕਿੱਥੋਂ ਆ ਰਹੇ ਸੀਗੇ ਜੀ ਇਹ?
ਜੀ ਬਿਲਕੁਲ, ਇਹ ਸਾਡੇ ਨਾਲ ਜਿਹੜੀ ਗੱਲਬਾਤ, ਸਾਡੇ ਮੁਲਾਜ਼ਮਾਂ ਨਾਲ ਜਿਹੜੀ ਇਹਨਾਂ ਦੀ ਗੱਲਬਾਤ ਹੋ ਰਹੀ ਸੀ, ਉਹਦੇ ਮੁਤਾਬਿਕ ਸਾਨੂੰ ਇਹ ਪਤਾ ਲੱਗਿਆ ਹੈਗਾ ਕਿ ਇਹ ਮੋਗਾ ਤੇ ਜਗਰਾਉਂ ਏਰੀਆ ਦੇ ਵਿੱਚ ਇਹਨਾਂ ਦੀ ਡਰੱਗ ਪੈਡਲਿੰਗ ਦੀ, ਡਰੱਗ ਸਮਗਲਿੰਗ ਦੀ ਐਕਟੀਵਿਟੀ ਵੱਡੇ ਲੈਵਲ ਤੇ ਚੱਲ ਰਹੀ ਸੀ। ਇਹ ਕਈ ਜਣਿਆਂ ਨੂੰ ਕੰਟੈਕਟ ਕਰ ਰਹੇ ਸਨ ਤੇ ਹੈਰੋਇਨ ਦੀ ਵੱਡੀ ਲੈਵਲ ਤੇ ਸਮਗਲਿੰਗ ਇਹ ਕਰ ਰਹੇ ਸਨ। ਇਹ ਬਿਗ ਫਿਸ਼ ਆਪਾਂ ਜਿਹਨੂੰ ਕਹਿੰਦੇ ਆ, ਕਮਰਸ਼ੀਅਲ ਸਪਲਾਇਰ, ਇਹ ਇਸ ਤਰੀਕੇ ਦੇ ਸਪਲਾਇਰ ਸਨ। ਤੇ ਇਹ ਵੀ ਪਤਾ ਲੱਗਿਆ ਹੈਗਾ ਕਿ ਇਹਨਾਂ ਦੇ ਖਿਲਾਫ ਮਲਟੀਪਲ FIRs NDPS act ਦੇ ਅਧੀਨ ਪਹਿਲਾਂ ਵੀ ਦਰਜ ਸਨ। ਸੋ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇਹ ਇੱਕ ਕੜੀ ਚੇਤਾਵਨੀ, ਕੜੀ ਵਾਰਨਿੰਗ ਇਸ ਤਰੀਕੇ ਦੇ ਡਰੱਗ ਸਪਲਾਇਰਸ ਨੂੰ ਦੇਣਾ ਚਾਹੁੰਦੀ ਹਾਂ ਕਿ ਇਹ ਡਰੱਗ ਸਪਲਾਇਰ ਦੇ ਬਿਜ਼ਨਸ ਤੋਂ totally and completely cut off ਹੋ ਜਾਣ। ਇਸ ਤਰੀਕੇ ਦੀ ਕਾਰਵਾਈ ਦੇ ਵਿੱਚ ਜੋ ਵੀ ਸੰਲਿਪਤ ਪਾਇਆ ਜਾਊਗਾ, ਉਹਦੇ ਖਿਲਾਫ ਕੜੀ ਤੇ ਕੜੀ ਕਾਨੂੰਨੀ ਕਾਰਵਾਈ ਹੋਊਗੀ ਤੇ ਉਹਨਾਂ ਦਾ ਅੰਜਾਮ ਅੱਜ ਤੁਸੀਂ ਦੇਖ ਰਹੇ ਹੋ। ਸੋ ਇਸ ਅੰਜਾਮ ਤੋਂ ਜੇ ਤੁਸੀਂ ਬਚਣਾ ਚਾਹੁੰਦੇ ਹੋ ਤੇ ਡਰੱਗ ਡੀਲਿੰਗ ਦੀ ਕਾਰਵਾਈ ਟੋਟਲੀ ਬੰਦ ਕਰ ਦਿੱਤੀ ਜਾਵੇ।
ਤੇ ਮੈਮ, ਜਿਹੜੇ ਇਹਨਾਂ ਦੇ ਆਪਣੇ ਪੁਲਿਸ ਮੁਲਾਜ਼ਮ ਸੀਗੇ, ਲੁਧਿਆਣਾ ਰੂਰਲ ਦੇ ਹੀ ਸੀਗੇ ਜੀ ਉਹ ਜਿਹੜੇ ਡੀਲਿੰਗ ਦੀ ਕੋਸ਼ਿਸ਼?
ਇਹ ਸਾਰੇ ਪੁਲਿਸ ਮੁਲਾਜ਼ਮ ਜਿਹੜੇ ਹੈਗੇ, ਇਹ ਐਂਟੀ ਨਾਰਕੋਟਿਕ ਟਾਸਕ ਫੋਰਸ ਦੇ ਸੀਗੇ ਤੇ ਇਹਨਾਂ ਦਾ ਕੰਮ ਹੀ ਹੈਗਾ ਕਿ ਇਸ ਤਰੀਕੇ ਦੇ ਡਰੱਗ ਸਪਲਾਇਰਸ ਦੇ ਉੱਤੇ ਕਾਨੂੰਨ ਦਾ ਸ਼ਿਕੰਜਾ ਕੱਸਣਾ।
ਕੋਈ ਪੁਲਿਸ ਮੁਲਾਜ਼ਮ ਜ਼ਖਮੀ ਤਾਂ ਨਹੀਂ ਹੋਇਆ ਮੈਮ?
ਇਹ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਸੀਗੇ, ਉਹਨਾਂ ਨੇ ਬਹੁਤ ਹੀ ਚੁਸਤਾਈ ਨਾਲ ਆਪਣਾ ਬਚਾਓ ਕੀਤਾ ਹੈ। ਉਹ ਪਾਸੇ ਹੋ ਗਏ, ਤਾਂ ਕਰਕੇ ਉਹ ਜ਼ਖਮੀ ਨਹੀਂ ਹੋਏ। ਅਦਰਵਾਈਜ਼ ਪੂਰਾ ਪੂਰਾ ਚਾਂਸ ਸੀਗਾ ਕਿ ਉਹ ਜ਼ਖਮੀ ਹੋ ਜਾਂਦੇ, ਬਹੁਤ ਬੁਰੀ ਤਰੀਕੇ ਨਾਲ ਜ਼ਖਮੀ ਹੋ ਜਾਂਦੇ। ਇਸ ਕਰਕੇ ਜਿਹੜੇ ਮੁਜਰਿਮ ਹੈਗੇ, ਇਹਨਾਂ ਦੇ ਖਿਲਾਫ ਵੀ ਅਸੀਂ ਕਾਨੂੰਨ ਦੀ ਢੁਕਵੀਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰ ਰਹੇ ਹਾਂ।
ਫਿਲਹਾਲ ਮੈਮ, ਇੱਕ ਪਿਸਟਲ ਰਿਕਵਰ ਹੋਇਆ?
ਜੀ ਬਿਲਕੁਲ।
ਜੀ।
ਠੀਕ ਹੈ। Thank you.
Thank you.